ਵਾਹਿਗੁਰੂ ਜੀ, ਅੱਜ ਹੈਗੀ ਜੀ ਬਾਈ ਤਰੀਕ ਤੇ ਆਪਾਂ ਵੱਡੇ ਗਲੇ 'ਚ ਜਿਹੜੇ ਬੂਟੇ ਲਾਏ ਸੀ ਸ਼ੋਦਾਰ ਆ ਹਨਾ, ਤੇ ਆਹ ਕਨੇਰ ਦਾ ਬੂਟਾ ਤੇ ਆਹ ਚੰਗੇ ਜਿਹੜੇ ਬੂਟੇ ਸੀ ਨਾ ਜਿਹਨੂੰ ਬੱਕਰੀ ਪੈਂਦੀ ਆ, ਉਹਦੇ ਵਾਸਤੇ ਆਪਾਂ ਤੋੜੇ ਲਿਆਂਦੇ ਜੀ। ਤੋੜੇ ਲਿਆ ਕੇ ਜਾਲੀ ਵਾਲੇ ਗੰਢਿਆਂ ਵਾਲੇ ਜਿਹੜੇ ਤੋੜੇ ਹੁੰਦੇ ਨਾ, ਉਹ ਜਾਲੀ ਵਾਲਾ ਹੁੰਦਾ, ਤਾਂ ਜੋ ਜਿਹੜੀ ਆ ਨਾ ਜਾਲੀ ਵਾਲੇ ਤਾਂ ਲਾਤੇ ਆ ਵੀ ਗਰੋਥ ਜਿਹੜੀ ਆ ਨਾ, ਹਵਾ ਵੀ ਪੈਂਦੀ ਰਹੂਗੀ ਤੇ ਗਰੋਥ ਵੀ ਹੁੰਦੀ ਜਾਵੇ, ਕਿਉਂਕਿ ਬੱਕਰੀਆਂ ਇੱਧਰ ਨੂੰ ਆਉਂਦੀਆਂ ਤੇ ਕਿਹਦੇ ਕਿਹਦੇ ਨਾਲ ਲੜਾਈ ਲਵਾਂਗੇ ਆਪਾਂ ਹਨਾ। ਤੇ ਬਾਕੀ ਇਹ ਸਾਰਿਆਂ ਦਾ ਜਿੱਥੇ ਜਿੱਥੇ ਲੱਗ ਗਏ ਆ ਨਾ ਬੂਟੇ, ਜਿੰਨਾ ਜਿੰਨਾ ਦਰਵਾਜ਼ਿਆਂ ਗਾੜੀ ਲੱਗੇ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਸਾਡਾ ਵੀ ਥੋੜ੍ਹੀ ਸੇਫਟੀ ਜਾਂ ਧਿਆਨ ਰੱਖੀਏ। ਇਹ ਨਹੀਂ ਕਿ ਜਿਹਨੇ ਲਾਤੇ ਆ ਤੇ ਉਹਦਾ ਹੀ ਫਰਜ਼ ਬਣਦਾ ਹੈ ਨਾ। ਬਾਕੀ ਵੀਰੋ ਆਪਾਂ ਸੇਵਾ ਸਮਝ ਕੇ ਲਾਤੇ ਆ, ਬਾਕੀ ਰੱਬ ਰਾਖਾ ਜੇ ਹੋ ਜਾਂਦੇ ਆ। ਤੇ ਬਾਕੀ ਹੋਏ ਬੜੇ ਵਧੀਆ, ਗਰੋਥ ਬੜੀ। ਤੇ ਆਹ ਜਿਹੜਾ ਕਨੇਰ ਦਾ ਬੂਟਾ, ਇਹਨੂੰ ਬੱਕਰੀ ਨਹੀਂ ਪੈਂਦੀ, ਤੇ ਬਾਕੀਆਂ ਨੂੰ ਜਿਹੜੀ ਬੱਕਰੀ ਪੈਂਦੀ ਆ, ਬੱਕਰੀ ਦਾ ਹੁੰਦਾ ਕਿ ਜਦੋਂ ਮੂੰਹ ਲੱਗ ਜਾਂਦੀ, ਹਵਾ ਵੱਜ ਜਾਂਦੀ ਹੈ ਤੇ ਉਹ ਬੂਟਾ ਨਹੀਂ ਛੇਤੀ ਹੋਣ ਦਿੰਦੀ। ਆਪਾਂ ਸਾਰੇ ਗਲੇ 'ਚ ਜਿੰਨੇ ਵੀ ਬੂਟੇ ਸੀ ਉੱਥੇ ਜਾਲੀ ਵਾਲੀ ਜਿਹੜੀ ਤੋੜਾ ਪਾ ਕੇ ਉੱਤੋਂ ਰੱਸੀਆਂ ਦਾ ਪਾ ਤਾ, ਵਾਂਸ ਲਾ ਕੇ ਗੱਡ ਕੇ, ਤੇ ਹੋ ਸਕਦਾ ਮਹਾਰਾਜ ਕਿਰਪਾ ਕਰਦੇ ਹੋ ਜਾਣਗੇ। ਗਰੋਥ ਬੜੀ ਵਧੀਆ ਆਈ ਸੀ, ਪਰ ਬੱਕਰੀਆਂ ਖਾਈ ਜਾਂਦੀਆਂ। ਆਪਾਂ ਇੰਨੀ ਕੋਸ਼ਿਸ਼ ਵੀਰੋ ਕਰਤੀ ਆ, ਬਾਕੀ ਰੱਬ ਰਾਖਾ ਜੀ। ਧੰਨਵਾਦ, ਖੁਸ਼ ਰਹੋ।